ਇਸ ਵੀਡੀਓ 'ਚ ਦੋਸਤੋ ਅੱਜ ਆਪਾਂ ਤੁਹਾਨੂੰ ਸ਼ੋਅ ਕੁਆਲਿਟੀ ਤੇ ਜਮਾ ਐਨ ਜੈਨੂਅਨ spotless ਨੁਕਰਾ ਵਛੇਰਾ ਦਿਖਾਉਣਾ ਸੇਲ ਵਾਲਾ। ਬੱਚੇ ਦੀਆਂ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ। ਸ਼ਕੀਨ ਜੁੜਮਾ ਕੁੰਡੀ ਵਾਲਾ ਕੰਨ ਆ ਇਹਦਾ, ਮੂੰਹ ਮਹਾਂਦਰੇ ਦਾ ਬੜਾ ਪਤਲਾ, ਬਰੀਕੀਆਂ 'ਚ ਬਹੁਤ ਆ ਬੱਚਾ। ਹੈ ਭਾਵੇਂ ਨੁਕਰਾ, ਪਰ ਜਿਹੜੇ ਇਹਦੇ ਕਰੈਕਟਰ ਆ ਉਹ ਸਾਰੇ ਮਾਰਵਾੜੀ ਆ। ਲੈਂਥ ਲੁੰਥ ਤੁਸੀਂ ਇਹਦੀ ਚੈੱਕ ਕਰੋ, ਗਰਦਨ ਦੇ ਜਿਹੜੇ ਕੱਟ ਆ, ਤੇ ਬਾਕੀ ਬੱਚੇ ਦੇ ਵਿੱਚ ਗੁਲਾਬੀਪਣ ਬਹੁਤ ਜ਼ਿਆਦਾ ਆ। ਜਮਾ ਐਨ ਸ਼ੋਅ ਕੁਆਲਿਟੀ ਬੱਚਾ ਗਾ ਦੋਸਤੋ, ਰਿੰਗਾਂ ਦੇ ਵਿੱਚ ਲੱਗਣ ਵਾਲਾ। ਇਹਦੀ ਬਲੱਡ ਲਾਈਨ ਵੀ ਬਹੁਤ ਜ਼ਿਆਦਾ ਚੰਗੀ ਆ। ਅਲਵੰਦ ਘੋੜੇ ਦਾ ਪੋਤਾ ਦੋਸਤੋ ਇਹ, ਤੇ ਆਕਾਸ਼ ਘੋੜੇ ਦਾ ਬੱਚਾ ਗਾ। ਅਠਾਹਠ ਇੰਚ ਹਾਈਟ ਦਾ ਘੋੜਾ ਹੁੰਦਾ ਸੀਗਾ ਆਕਾਸ਼, ਪਿੰਡ ਹਰੀਕੇ ਕਲਾਂ, ਤੇ ਬਾਅਦ ਦੇ ਵਿੱਚ ਉਹ ਘੋੜਾ ਵਿਕ ਕੇ ਯੂਪੀ ਚਲਾ ਗਿਆ ਸੀਗਾ ਸਾਮਲੀ ਵਾਲੇ ਮਾਸਟਰ ਜੀ ਦੇ ਕੋਲੇ, ਤੇ ਉੱਥੇ ਉਹ ਘੋੜਾ ਪੂਰਾ ਹੋ ਗਿਆ ਸੀ। ਅਠਾਹਠ ਇੰਚ ਉਸ ਘੋੜੇ ਦੀ ਹਾਈਟ ਸੀ ਤੇ ਆਪਣੇ ਪੰਜਾਬ ਦੇ ਵਿੱਚ ਕੁਛ ਕੁ ਘੋੜੀਆਂ ਹੀ ਉਹ ਤੋਂ ਮੇਟ ਹੋਈਆਂ ਸੀ। ਤੇ ਇਹਦੀ ਜਿਹੜੀ ਮਾਂ ਗੀ ਉਹ ਨੁਕਰੀ ਘੋੜੀ ਆ ਅਬੋਹਰ ਲਾਈਨ ਦੀ। ਸੋ ਮਾਂ ਵੀ ਬਹੁਤ ਜ਼ਿਆਦਾ ਚੰਗੀ ਆ। ਤੇ ਜਿਹੜਾ ਇਹਦਾ ਬਾਪ ਤੁਹਾਨੂੰ ਮੈਂ ਦੱਸਿਆ ਆਕਾਸ਼, ਉਹਦੀ ਜਿਹੜੀ ਅੱਗੇ ਮਾਂ ਸੀ ਉਹ ਸਮੁੰਦਰ ਘੋੜੇ ਦੀ ਧੀ ਸੀ। ਸੋ ਬਲੱਡ ਲਾਈਨ ਖਾਨਦਾਨ ਬੱਚੇ ਦਾ ਬਹੁਤ ਜ਼ਿਆਦਾ ਚੰਗਾ ਗਾ ਦੋਸਤੋ। ਦਸ ਮਹੀਨੇ ਵਛੇਰੇ ਦੀ ਉਮਰ ਹੋਈ ਆ ਤੇ ਕੱਦ ਆ ਜਿਹੜਾ ਇਹਦਾ ਅਠਵੰਜਾ ਇੰਚ ਆ। ਬਾਲ ਭੌਰੀਆਂ ਦਾ ਵੀ ਸਾਫ ਆ, ਸ਼ਕੀਨ ਬੱਚਾ ਗਾ, ਲੈਂਥ ਲੁੰਥ ਚੰਗੀ ਆ, ਪਿੱਠ ਪੁੜੇ ਦਾ ਚੰਗਾ, ਬਰੀਕੀਆਂ ਦੇ ਵਿੱਚ ਬੜਾ ਗਾ, ਸਕਿਨ ਕੁਆਲਿਟੀ ਬਹੁਤ ਜ਼ਿਆਦਾ ਆ। ਸੋ ਨੰਬਰ ਬਾਈ ਦਾ ਨੋਟ ਕਰ ਲਓ, ਇਕਿਆਸੀ ਚਾਰ ਬਾਹਠ ਉਨਤਾਲੀ ਸੱਤ ਗਿਆਰਾਂ। ਖਾਸ faridkot ਸ਼ਹਿਰ ਆ ਬਾਈ ਦਾ, ਜਿੰਮੀ ਬਾਈ ਦਾ ਨਾਂ ਗਾ। ਸਿਰਫ ਜੈਨੂਅਨ ਬਾਇਰ ਜਿਹੜੇ ਚੰਗਾ ਵਛੇਰਾ ਲੈਣ ਦੇ ਚਾਹਵਾਨ ਨੇ, ਸ਼ੋਅ ਕੁਆਲਿਟੀ ਬੱਚਾ ਲੈਣ ਦਾ ਜਿਨ੍ਹਾਂ ਨੂੰ ਮਾਣਾ ਗਾ, ਤੇ ਉਹੀ ਬੰਦੇ ਫੋਨ ਲਾਇਓ, ਤੇ ਬੇਫਾਲਤੂ ਇਕੱਲੇ ਟਰਾਈਆਂ ਲੈਣ ਵਾਲੇ ਬੰਦੇ ਫੋਨ ਨਾ ਕਰਨ, ਉਸ ਚੀਜ਼ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਿਓ ਤੇ ਐਵੇਂ ਆਪਦਾ ਜਾਂ ਅਗਲੇ ਬੰਦੇ ਦਾ ਟਾਈਮ ਖਰਾਬ ਨਾ ਕਰਿਓ। ਨੰਬਰ ਤੁਹਾਨੂੰ ਆਪਾਂ ਦੱਸਤਾ, ਸਕਰੀਨ 'ਤੇ ਵੀ ਚੱਲ ਰਿਹਾ। ਵਛੇਰੇ ਬਾਰੇ ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿੰਨਾ। ਮਾਂ ਇਹਦੀ ਅਬੋਹਰ ਲਾਈਨ ਦੀ ਘੋੜੀ ਆ ਦੋਸਤੋ, ਤੇ ਪਿਓ ਆ ਜਿਹੜਾ ਉਹ ਅਲਵੰਦ ਘੋੜੇ ਦਾ ਬੱਚਾ ਗਾ, ਤੇ ਆਪ ਇਹ ਅਲਵੰਦ ਦਾ ਪੋਤਾ ਹੋ ਗਿਆ। ਆਕਾਸ਼ ਘੋੜਾ ਇਹਦਾ ਬਾਪ ਆ ਦੋਸਤੋ, ਜਿਹੜਾ ਯੂਪੀ ਦੇ ਵਿੱਚ ਜਾ ਕੇ ਘੋੜਾ ਐਕਸਪਾਇਰ ਹੋ ਗਿਆ ਸੀ। ਅਠਾਹਠ ਇੰਚ ਹਾਈਟ ਦਾ ਬਹੁਤ ਜ਼ਿਆਦਾ ਚੰਗਾ ਘੋੜਾ ਹੁੰਦਾ ਸੀ ਉਹ ਪਹਿਲਾਂ ਹਰੀਕੇ ਕਲਾਂ। ਸੋ ਬੱਚੇ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ, ਲੈਂਥ ਵੀ ਬੜੀ ਆ। ਮੈਂ ਕਹਿਣਾ ਕਿਸੇ ਪਾਸਿਓਂ ਬੱਚਾ ਹੱਥ ਨਹੀਂ ਧਰਾਉਂਦਾ। ਬਾਕੀ ਦਸ ਮਹੀਨੇ ਉਮਰ ਦੇ ਵਿੱਚ ਅਠਵੰਜਾ ਇੰਚ ਹਾਈਟ ਵੀ ਚੰਗੀ ਕਰੀ ਖੜ੍ਹਾ ਹੈਗਾ। ਤੇ ਜੇ ਕਿਸੇ ਨੂੰ ਮਾਣਾ ਵੀ ਯਾਰ ਆਪਾਂ ਚੰਗਾ ਘੋੜਾ ਤਿਆਰ ਕਰਨਾ ਜਾਂ ਅੱਗੇ ਜਿਵੇਂ ਸ਼ੋਅ ਆਉਣਗੇ ਤੇ ਉਹਨਾਂ ਦੇ ਵਿੱਚ ਬੱਚਾ ਰਿੰਗਾਂ ਦੇ ਵਿੱਚ ਲਾਉਣਾ, ਤਾਂ ਗੌਰ ਕਰ ਲਿਓ, ਲਾਈਨ ਬਹੁਤ ਜ਼ਿਆਦਾ ਚੰਗੀ ਆ। ਵੈਸੇ ਵੀ ਬੱਚੇ ਦੇ ਵਿੱਚ ਕੋਈ ਘਾਟ ਨਹੀਂ, ਖੂਬਸੂਰਤ ਬਹੁਤ ਜ਼ਿਆਦਾ ਆ। ਸੋ ਫੋਨ ਲਾ ਲਿਓ ਬਾਈ ਜਿੰਮੀ faridkot ਵਾਲੇ ਨੂੰ।